ਕਿਸਾਨ ਭਰਾਵੋ, ਜਿਹੜੇ ਮਰਜ਼ੀ ਝੋਨੇ ਦੀ ਪਨੀਰੀ ਤੁਸੀਂ ਲਾਓ, ਗਲਤੀ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਜੇ ਪਨੀਰੀ ਦੇ ਵਿੱਚ ਤੁਹਾਡੇ ਤੋਂ ਨਦੀਨ ਨਹੀਂ ਕੰਟਰੋਲ ਹੋਏ, ਠੀਕ ਆ, ਝੋਨਾ ਘਾਹ ਨਹੀਂ ਕੰਟਰੋਲ ਹੋਇਆ, ਚੋਬਾ ਨਹੀਂ ਕੰਟਰੋਲ ਹੋਇਆ, ਪਿਛਲੇ ਝੋਨੇ ਦਾ ਬੀਜ ਉੱਗਿਆ ਆ, ਪਹਿਲਾਂ 26 ਲਾਇਆ ਸੀਗਾ ਉਹਦਾ ਬੀਜ ਉੱਗਿਆ ਆ, ਹੁਣ ਪੂਸਾ 44 ਲਾਤਾ, ਦੋਨਾਂ ਦਾ ਪਕਾ ਇੱਕਸਾਰ ਨਹੀਂ ਹੋਣਾ ਹੈਗਾ। ਲੇਬਰ ਉਵੇਂ ਹੀ ਪੱਟ ਕੇ ਨਾਲ ਲਾ ਦੂਗੀ, ਨਾ ਉਹਨੂੰ ਕੋਈ ਸਪਰੇਅ ਮਾਰ ਸਕੇ, ਨਾ ਤੁਹਾਨੂੰ ਪਤਾ ਲੱਗਣਾ, ਨਿਸਾਰੇ ਵੇਲੇ ਜਾ ਕੇ ਗੱਲ ਸਮਝ ਆਉਣੀ ਹੈ। ਇਹੋ ਜਿਹੀਆਂ ਗਲਤੀਆਂ ਨਾ ਕਰੋ। ਹਰ ਇੱਕ ਚੀਜ਼ ਦੀ ਡੋਜ਼ ਆ, ਜਿਹੜੀ ਵੀ ਚੀਜ਼ ਇਨਸਾਨ ਨੇ ਬਣਾਈ ਆ ਉਹਦੀ ਇੱਕ ਡੋਜ਼ ਆ। ਜੇ ਘੱਟ ਪਊਗੀ ਤਾਂ ਕੰਮ ਨਹੀਂ ਕਰੂਗੀ, ਜੇ ਵੱਧ ਪਊਗੀ ਤਾਂ ਨੁਕਸਾਨ ਕਰ ਸਕਦੀ ਹੈ। ਲੋਕਾਂ ਨੇ ਪਨੀਰੀਆਂ ਲਾਈਆਂ 5 ਵਿਸਵੇ, ਦੋ ਦੋ ਮਰਲੇ, ਚਾਰ ਚਾਰ ਮਰਲੇ, ਤੇ ਸਮਾਨ ਪਾਈ ਜਾਂਦੇ ਹੈਗੇ ਕਿੱਲੇ ਕਿੱਲੇ ਦਾ, ਅੱਧੇ ਅੱਧੇ ਕਿੱਲੇ ਦਾ, ਕਨਾਲ ਕਨਾਲ ਦਾ। ਕਿਵੇਂ ਕੰਮ ਚੱਲੂਗਾ? ਹਰਬੀਸਾਈਡ ਤੁਹਾਡੇ ਝੋਨੇ ਦਾ ਵੀ ਨੁਕਸਾਨ ਕਰ ਸਕਦਾ ਹੈਗਾ। ਹਾਂ, ਜਿਹੜਾ ਸੇਫ ਆ ਉਹਦਾ ਸੇਫ ਹੈ, ਪਰ ਜੇ ਤੁਸੀਂ ਕੋਈ ਕੰਮ ਸਹੀ ਸਮੇਂ ਤੇ ਨਾ ਕਰੋਗੇ, ਉੱਤੋਂ ਉਹਦੀ ਡੋਜ਼ ਵੀ ਸਹੀ ਨਾ ਪਾਓਗੇ, ਫਿਰ ਰਿਜ਼ਲਟ ਦੀ ਉਮੀਦ ਨਾ ਕਰਿਓ। ਫਿਰ ਕੋਈ ਏਜੰਟ ਤੁਹਾਡੀ ਪਨੀਰੀ ਆ ਕੇ ਦੇਖ ਜੂਗਾ ਤਾਂ ਤੁਸੀਂ ਕਿਸੇ ਨੂੰ ਫੋਟੋ ਭੇਜ ਦਿਓਗੇ ਜਾਂ ਕਹਿ ਦੋਗੇ ਵੀ ਪੀਲੀ ਹੋ ਗਈ। ਪੀਲੀ ਹੋਣ ਦਾ ਜੇ ਕਾਰਨ ਤੁਹਾਨੂੰ ਪਤਾ ਤਾਂ ਹੱਲ ਹੋ ਸਕਦਾ, ਜੇ ਕਾਰਨ ਵੀ ਕਿਸੇ ਨੂੰ ਹੋਰ ਨੂੰ ਪਤਾ ਕਰਨਾ ਪੈਣਾ ਤਾਂ ਫਿਰ ਤਾਂ ਪਨੀਰੀ ਦੇ ਉੱਤੇ ਆ ਕੇ ਬਹੁਤ ਵਧੀਆ ਉਹਨੂੰ ਆਬਜ਼ਰਵੇਸ਼ਨ ਕਰਨੀ ਪੈਣੀ ਹੈ।